ਫਗਵਾੜਾ ਦੇ ਸ਼ੂਗਰ ਮਿਲ ਫਲਾਈ ਓਵਰ ਨੀਚੇ ਵੱਡੇ ਵੱਡੇ ਗੱਡੇ ਦੇ ਰਹੇ ਹਾਦਸਿਆਂ ਨੂੰ ਸੱਦਾ। ਸਰਵ ਸ਼ਕਤੀ ਸੈਨਾ ਨੇ ਜਲਦ ਤੋਂ ਜਲਦ ਸੜਕ ਠੀਕ ਕਰਵਾਉਣ ਦੀ ਪ੍ਰਸ਼ਾਸਨ ਕੋਲੋਂ ਕੀਤੀ ਮੰਗ। ਫਗਵਾੜਾ ਤੋਂ Doaba Media eighteen ਲਈ ਵਿਕਾਸ ਮਨੀ ਦੀ ਰਿਪੋਰਟ।
ਭਾਈ, ਕੀ ਕਹਿਣਾ ਚਾਹੁੰਦੇ?
ਅੱਜ ਸਰਵ ਸ਼ਕਤੀ ਸੈਨਾ ਦੀ ਪੂਰੀ ਟੀਮ ਸਾਡੀ ਇੱਥੇ ਪਹੁੰਚੀ ਹੈ ਔਰ ਇਹ ਦੇਖਿਆ ਜਾ ਰਿਹਾ ਕਿ ਇੱਥੇ ਜਿਹੜੀ ਆਪਾਂ ਹਾਈਵੇ ਦੀ ਕ੍ਰੋਸਿੰਗ ਆ, ਉਹ ਪਹਿਲਾਂ ਕੁਝ ਟਾਈਮ ਤੋਂ ਬੰਦ ਕਰਤੀ ਗਈ ਸੀਗੀ ਐਕਸੀਡੈਂਟ ਕਰਕੇ। ਉਸ ਤੋਂ ਇਲਾਵਾ ਜਿੰਨਾ ਏਰੀਆ ਸਾਡਾ ਹੈਗਾ, ਸਤਨਾਮਪੁਰਾ ਹੈਗਾ, ਭਗਤਪੁਰਾ ਹੈਗਾ, ਹਰੀਆਬਾਦ ਹੈਗਾ, ਜਿੰਨਾ ਵੀ ਉੱਤਲਾ ਲਾਈਨਾਂ ਤੋਂ ਉੱਪਰ ਇਹਦਾ ਏਰੀਆ ਹੈਗਾ, ਉਹ ਸਾਰਿਆਂ ਲਈ ਰਸਤਾ ਇਹੀ ਬਚਦਾ ਇਕੱਲਾ ਇੱਥੋਂ ਜਾਣ ਲਈ। ਤੇ ਉੱਥੇ ਦੇ- ਪਿੱਛੇ ਦੇਖਿਆ ਗਿਆ ਕਿ ਇੰਨੇ ਇੰਨੇ ਖੱਡੇ ਇੱਥੇ ਪਏ ਹੋਏ ਆ, ਗੱਡੀਆਂ ਟੁੱਟ ਰਹੀਆਂ, ਲੋਕਾਂ ਨੂੰ ਨੁਕਸਾਨ ਹੋ ਰਿਹਾ। ਪਿੱਛੇ ਇੱਕ ਬੱਚੇ ਜਾ ਰਹੇ ਸੀਗੇ ਸਕੂਲ ਦੇ, ਉਹਨਾਂ ਦਾ ਇੱਕ ਆਟੋ ਵੀ ਪਲਟ ਗਿਆ ਇੱਥੇ। ਪਲੱਸ ਇੱਥੇ ਜਦੋਂ ਬਾਰਿਸ਼ ਹੁੰਦੀ, ਪਾਣੀ ਇੰਨਾ ਖੜ ਜਾਂਦਾ ਕਿ ਲੋਕਾਂ ਨੂੰ ਇੰਨੀ ਦਿੱਕਤ ਆ ਰਹੀ ਹੈ, ਕਈ ਮੋਟਰਸਾਈਕਲ ਡਿੱਗਦੇ ਇੱਥੇ, ਕਈਆਂ ਦੇ ਸੱਟਾਂ ਲੱਗਦੀਆਂ, ਪਰ ਸਰਕਾਰਾਂ ਦਾ ਇਸ ਵੱਲ ਕੋਈ ਧਿਆਨ ਨਹੀਂ ਹੈਗਾ। ਅਸੀਂ ਸਰਕਾਰ ਨੂੰ ਇਹ ਬੇਨਤੀ ਕਰਦੇ ਕਿ ਜਿੰਨੀ ਛੇਤੀ ਜਲਦੀ ਹੋ ਸਕਦਾ ਇਹ ਸੜਕ ਨੂੰ ਜਲਦੀ ਜਲਦੀ ਬਣਾਇਆ ਜਾਵੇ ਤਾਂ ਕਿ ਲੋਕਾਂ ਨੂੰ ਥੋੜ੍ਹੀ ਸਹੂਲਤ ਮਿਲ ਸਕੇ।
ਕਿਹੜਾ ਏਰੀਆ ਪੈਂਦਾ ਭਾਜੀ ਇਹ?
ਇਹ ਏਰੀਆ ਜਦੋਂ ਆਪਾਂ ਸ਼ੂਗਰ ਮਿਲ ਚੌਂਕ ਤੋਂ ਨਾ ਅ, ਨੀਚੇ ਉਤਰ ਕੇ ਮਤਲਬ ਸ਼ੂਗਰ ਮਿਲ ਵੱਲ ਨੂੰ ਮੁੜਦੇ ਆ, ਉਸ ਟਾਈਮ ਮਿਲ ਦੇ ਬਿਲਕੁਲ ਮੋਹਰੇ ਏਰੀਆ ਪੈਂਦਾ ਹੈ ਪੁਲ ਦੇ ਨੀਚੇ ਇਹ। ਤੇ ਇਹ ਸਾਰਾ ਹੀ ਰੋਡ ਟੁੱਟਾ ਹੋਇਆ। ਇਹਨੂੰ ਅਸੀਂ ਜਲਦੀ ਬੇਨਤੀ ਕਰਦੇ ਸਰਕਾਰਾਂ ਨੂੰ ਕਿ ਜਿੰਨੀ ਜਲਦੀ ਹੋ ਸਕਦਾ ਬਣਾਇਆ ਜਾਵੇ ਤਾਂ ਕਿ ਲੋਕਾਂ ਦਾ ਨੁਕਸਾਨ ਨਾ ਹੋ ਸਕੇ।
ਇਹ ਕਾਫੀ ਦੇਰ ਤੋਂ ਸੜਕ ਟੁੱਟੀ ਹੋਈ ਆ। ਮੇਨ ਰਸਤਾ ਜਿਹੜਾ ਬਾਜ਼ਾਰਾਂ ਨੂੰ ਜਾਂਦਾ ਆ, ਸਤਰਾਮਪੁਰਾ, ਭਗਤਪੁਰਾ, ਜਿੰਨਾ ਵੀ ਪੁਰਾਣਾ ਸ਼ਹਿਰ ਆ, ਸਾਰਾ ਰਸਤਾ ਇਹੀ ਇੱਕ ਮੇਨ ਰਸਤਾ ਜਿਹੜਾ ਬਾਜ਼ਾਰਾਂ ਨੂੰ ਜਾਂਦਾ ਆ। ਇਹ ਕਾਫੀ ਚਿਰ ਤੋਂ ਟੁੱਟਾ ਹੋਇਆ ਆ। ਸਰਕਾਰ ਇਸ ਵੱਲ ਕਿਉਂ ਨਹੀਂ ਧਿਆਨ ਦੇ ਰਹੀ ਆ? ਕੀ ਕਾਰਨ ਆ ਕਿ ਇੱਥੇ ਕਾਫੀ ਐਕਸੀਡੈਂਟ ਹੋ ਚੁੱਕੇ ਆ ਤੇ ਨੁਕਸਾਨ ਵੀ ਕਾਫੀ ਹੁੰਦਾ ਆ। ਸਾਧਨ ਜਾਂਦੇ ਆ, ਗੱਡੀਆਂ ਪਲਟ ਜਾਂਦੀਆਂ, ਮੋਟਰਸਾਈਕਲ ਡਿੱਗ ਜਾਂਦੇ ਆ ਤੇ ਇਹਦੇ ਹੱਥ ਪੈਰਾਂ ਤੇ ਵੀ ਸੱਟਾਂ ਲੱਗੀਆਂ ਡਿੱਗਣ ਦੇ ਕਾਰਨ। ਤੇ ਸਰਕਾਰ ਨੂੰ ਬੇਨਤੀ ਕਰਦਾ ਆ ਕਿ ਇਹ ਮੇਨ ਰੋਡ ਆ ਜਿਹੜੇ ਬਾਜ਼ਾਰ ਨੂੰ ਜਾਂਦੇ ਆ, ਤੇ ਸਰਕਾਰ ਕੋਲ ਬੇਨਤੀ ਆ ਕਿ ਛੇਤੀ ਤੋਂ ਛੇਤੀ ਸੜਕ ਬਣਾਈ ਜਾਵੇ। ਜੈ ਸ਼੍ਰੀ ਰਾਮ।
ਕੀ ਦੋਨੇ ਸਾਈਡਾਂ ਖਰਾਬ ਆ ਸਰ? ਦੇਖਿਆ।
ਸਰ, ਦੋ ਹੀ ਸੜਕਾਂ ਖਰਾਬ ਆ ਤੇ ਕਾਫੀ ਚਿਰ ਤੋਂ ਖਰਾਬ ਆ।
ਹਾਈਵੇ ਬੰਦ ਕੀਤਾ ਹੋਇਆ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਅਸੀਂ ਇਹੀ ਮੰਗ ਕਰਦੇ ਹਾਂ ਕਿ ਇਹ ਛੇਤੀ ਛੇਤੀ ਸੜਕ ਤਿਆਰ ਕੀਤੀ ਜਾਵੇ, ਜੇ ਕਿਸੇ ਨਾਲ ਹੋਰ ਦੁਰਘਟਨਾ ਨਾ ਹੋਵੇ।
ਪਹਿਲਾਂ ਮੈਂ ਮੀਡੀਆ ਵਾਲਿਆਂ ਦਾ ਧੰਨਵਾਦ ਕਰਾਂਗਾ ਜੋ ਕਿ ਇੱਥੇ ਸਰਵ ਸ਼ਕਤੀ ਸੈਨਾ ਦੀ ਟੀਮ ਦੇ ਲਈ ਆਏ ਹੈਗੇ ਆ ਤੇ ਉਹਨਾਂ ਦਾ ਧੰਨਵਾਦ ਕਰਦੇ ਆ। ਸਰਵ ਸ਼ਕਤੀ ਟੀਮ ਵੱਲੋਂ ਅਸੀਂ ਸਾਰੇ ਇੱਥੇ ਪਹੁੰਚੇ ਆ। ਇਹ ਕਾਫੀ ਸਾਲਾਂ ਤੋਂ ਰੋਡ ਜਿਹੜਾ ਹੈਗਾ ਟੁੱਟਿਆ ਹੈਗਾ ਵਾ, ਸ਼ੂਗਰ ਮਿਲ ਦੇ ਨਾਲ ਨਾਲ ਜਿਹੜਾ ਬਹੁਤ ਲੋਕਾਂ ਦਾ ਨੁਕਸਾਨ ਹੋ ਰਿਹਾ ਹੈਗਾ ਵਾ। ਕੋਈ ਜਦੋਂ ਬਾਰਿਸ਼ ਆ ਜਾਂਦੀ ਆ, ਰੋਡ ਸਾਰਾ ਭਰ ਜਾਂਦਾ ਹੈਗਾ, ਚਿੱਕੜ ਨਾਲ ਬੁਰਾ ਹਾਲ ਹੁੰਦਾ, ਐਕਸੀਡੈਂਟ ਹੁੰਦੇ ਆ ਲੋਕਾਂ ਦੇ। ਸਾਡੀ ਸਰਕਾਰ ਅੱਗੇ ਇਹ ਮੰਗ ਆ ਕਿ ਇਹ ਰੋਡ ਨੂੰ ਜਲਦ ਤੋਂ ਜਲਦ ਬਣਾਇਆ ਜਾਵੇ। ਧੰਨਵਾਦ।